Samana ਸਦਰ ਪੁਲਿਸ ਸਟੇਸ਼ਨ ਦੇ ਅਧੀਨ ਮਵੀ ਕਲਾ ਪੁਲਿਸ ਚੌਂਕੀ ਦੇ ਇੰਚਾਰਜ ਸਰਬਜੀਤ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਮਰੋੜੀ ਪਿੰਡ ਦੇ ਵਿੱਚ ਜਿਹੜੇ ਨਸ਼ਾ ਸ਼ਰਾਬ ਕਰਦੇ ਸੀ, ਦੇਸੀ ਸ਼ਰਾਬ ਲਾਹਣ ਕਰਦੇ ਥੇ, ਉਨ ਲੋਕਾਂ ਚਾਰ ਜਿਹੜੇ ਕਥਿਤ ਵਿਅਕਤੀ ਹੈ, ਉਹਨਾਂ ਦੇ ਪਹਿਲਾਂ ਕਈ ਮਾਮਲੇ ਦਰਜ ਸੀ, ਲੇਕਿਨ ਅੱਜ ਉਹਨਾਂ ਨੇ ਕ- ਕਸਮ ਖਾਈ ਹੈ, ਸਹੁੰ ਚੁੱਕੀ ਹੈ ਵੀ ਹੁਣ ਇਸ ਅੱਜ ਦੇ ਬਾਅਦ ਅਸੀਂ ਸ਼ਰਾਬ ਨਹੀਂ ਕੱਢਾਂਗੇ। ਚਾਰ ਜਿਹੜੇ ਲੋਕ ਹੈ ਪਿੰਡ ਦੇ, ਇਹਨਾਂ ਨੇ ਫੈਸਲਾ ਕੀਤਾ ਹੈ। ਪੁਲਿਸ ਨੇ ਸਮਝਾਇਆ ਵੀ ਇਸ ਕੰਮ ਦੇ ਵਿੱਚ ਕੁਝ ਨਹੀਂ ਹੈ, ਲੇਕਿਨ ਇਹ ਕਹਿੰਦੇ ਅਸੀਂ ਪੀਂਦੇ ਸੀ। ਉਸਕੇ ਬਾਅਦ ਇਸੀ ਤਰ੍ਹਾਂ ਕੱਢਣ ਵੀ ਲੱਗੇ ਸ਼ਰਾਬ, ਕਈ ਮਾਮਲੇ ਚਾਰਾਂ ਤੇ ਦਰਜ ਵੀ ਹੋਏ, ਲੇਕਿਨ ਅੱਜ ਇਹਨਾਂ ਨੇ ਪੁਲਿਸ ਦੇ ਨਾਲ ਸਮਝਾਉਣ ਤੇ ਫੈਸਲਾ ਕੀਤਾ ਹੈ ਵੀ ਅਸੀਂ ਅੱਗੇ ਤੋਂ ਸ਼ਰਾਬ ਨਾ ਕੱਢਾਂਗੇ, ਨਾ ਪੀਵਾਂਗੇ, ਨਾ ਵੇਚਾਂਗੇ। ਹੁਣ ਚੰਗਾ ਫੈਸਲਾ ਹੈ, ਸਰਕਾਰ ਵੀ ਚਾਹੁੰਦੀ ਹੈ, ਸਮਾਜ ਵੀ ਚਾਹੁੰਦਾ ਹੈ ਵੀ ਨਸ਼ਾ ਨਾ ਵਿਕੇ। ਪੁਲਿਸ ਨੇ ਜਿਹੜਾ ਉਪਰਾਲਾ ਕੀਤਾ ਹੈ, ਉਸਕੀ ਸ਼ਲਾਘਾ ਕਰਨੀ ਚਾਹੀਦੀ ਹੈ।
ਇਹਨਾਂ ਬਾਰੇ ਜੀ ਮੈਨੂੰ ਇਹਨਾਂ ਦਾ ਰਿਕਾਰਡ ਦੇਖਿਆ ਮੈਂ, ਰਿਕਾਰਡ ਤੋਂ ਇਤਲਾਹ ਮਿਲੀ ਸੀ ਵੀ ਇਹ ਸ਼ਰਾਬ ਕੱਢਣ ਦੇ ਤੇ ਵੇਚਣ ਦੇ ਆਦੀ ਨੇ। ਮੈਂ ਇਹਨਾਂ ਨੂੰ ਬੁਲਾ ਕੇ ਇਕੱਲੇ ਇਕੱਲੇ ਦੀ ਪੁੱਛਗਿੱਛ ਕਰੀ ਆ। ਇਹਨਾਂ ਨੇ ਸਹੁੰ ਖਾਧੀ, ਚਾਰਾਂ ਨੇ ਯਕੀਨ ਦਿਵਾਇਆ ਕਿ ਅੱਜ ਤੋਂ ਬਾਅਦ ਨਾ ਅਸੀਂ ਸ਼ਰਾਬ ਕੱਢਾਂਗੇ, ਨਾ ਅਸੀਂ ਪੀਵਾਂਗੇ। ਅਗਰ ਅਸੀਂ ਕੱਢਾਂਗੇ, ਸਾਡੇ ਖਿਲਾਫ ਕਾਰਵਾਈ ਕੀਤੀ ਜਾਵੇ। ਹੋਰ ਕਿਸੇ ਕਿਸਮ ਦਾ ਸਾਡੇ ਖਿਲਾਫ ਮੁਕੱਦਮਾ ਦਰਜ ਨਹੀਂ ਸ਼ਰਾਬ ਤੋਂ ਬਿਨਾਂ। ਸ਼ਰਾਬ ਦੀ ਇਹਨਾਂ ਨੇ ਸਹੁੰ ਪਾ ਲਈ ਵੀ ਅੱਜ ਤੋਂ ਬਾਅਦ ਅਸੀਂ ਸ਼ਰਾਬ ਨਹੀਂ ਕੱਢਾਂਗੇ।
ਕਿੰਨੇ ਕਿੰਨੇ ਪਰਚੇ ਦਰਜ ਨੇ ਚਾਰਾਂ ਦੇ?
ਇਹਨਾਂ ਤੇ ਤਕਰੀਬਨ ਕਿਸੇ ਤੇ ਚਾਰ ਆ, ਕਿਸੇ ਤੇ ਪੰਜ ਪਰਚੇ ਨੇ, ਕਿਸੇ ਤੇ ਸੱਤ ਪਰਚੇ ਨੇ, ਸੱਤ ਐਂ ਪਰਚੇ ਨੇ ਜੀ ਇਹਨਾਂ ਤੇ।
ਤੇ ਕੀ ਨਾਮ ਹੈ ਤੁਹਾਡਾ?
ਮੰਗਾ ਸੀ, ਮੇਰੀ ਚਾਲੀ ਸਾਲ ਦੀ।
ਹਾਂ, ਤੇ ਕਿੰਨੇ ਸਾਲਾਂ ਤੋਂ ਸ਼ਰਾਬ ਕੱਢ ਰਹੇ ਹੋ?
ਹੋ ਗਏ ਨੇ ਦਸ ਬਾਰਾਂ ਸਾਲ।
ਦਸ ਵਾਰ।
ਹਾਂ, ਮਜਬੂਰੀ, ਕੋਈ ਖਾ ਧੰਦਾ ਤਾਂ ਹੈ ਨਹੀਂ ਸੀ ਜੀ, ਇਹ ਕੁਛ ਪੀ ਲੈਂਦੇ ਸੀ।
ਕੋਈ ਰੁਜ਼ਗਾਰ?
ਜਿਆਦਾ ਤਾਂ ਪੀਣ ਦੀ ਆਦੀ ਸੀ ਜੀ। ਅਸੀਂ ਅੱਜ ਤੋਂ ਲੈ ਕੇ ਪੀਣੀ ਵੀ ਛੱਡਤੀ, ਕੱਢਣੀ ਵੀ ਛੱਡਤੀ।
ਹੋ ਗਏ ਨੇ ਅੱਠ ਨੌਂ ਸਾਲ।
ਤੇ ਅੱਜ ਕੀ ਫੈਸਲਾ ਕਰਿਆ?
ਅਸੀਂ ਅੱਜ ਤੋਂ ਛੱਡ ਚੱਲੇ ਹਾਂ।
ਕਰੋਗੇ ਤੇ ਨਹੀਂ ਹੁਣ?
ਨਹੀਂ।
ਤੁਹਾਡੇ ਕੀ ਨਾਮ?
ਸੁੱਖਾ ਸਿੰਘ ਜੀ।
ਹਾਂ, ਸੁੱਖਾ ਸਿੰਘ ਜੀ, ਤੁਸੀਂ ਕੀ ਫੈਸਲਾ ਕੀਤਾ? ਤੁਹਾਡੇ ਤੇ ਕਿੰਨੇ ਪਰਚੇ?
ਅਸੀਂ ਇਹ ਅੱਜ ਤੋਂ ਲੈ ਕੇ ਸਹੁੰ ਨੇਮ ਕਰਤੀ, ਕਦੀ ਤੱਕ ਨਹੀਂ ਮਾੜਾ ਨਸ਼ਾ ਕਰਾਂਗੇ ਦਾਰੂ ਤੇ ਕੋਈ ਵੀ।
ਹੋਰ ਜਿਹੜੇ ਪਿੰਡ 'ਚ ਕਰਦੇ ਉਹਨਾਂ ਲੋਕਾਂ ਨੂੰ ਕੀ ਕਹੋਗੇ?
ਉਹ ਅਸੀਂ ਤਾਂ ਕਹਿ ਦਿੱਤਾ ਵੀ ਅਸੀਂ ਤਾਂ ਚੱਲਿਆ ਨਾ ਸਹੁੰ ਨੇਮ ਦੇਣ, ਅਸੀਂ ਤਾਂ ਨਾ ਮਾੜਾ ਕਰਨਾ ਨਾ ਕੋਈ। ਜੋ ਕਰ ਲਿਆ ਪਿੱਛੇ ਸਾਨੂੰ ਮਾਫੀ ਦਿੱਤੀ ਜੇ, ਬਸ ਇਹੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.